ਮੇਰੇ ਕੋਲ ਸਿਰਫ ਇੱਕ ਪ੍ਰੋਬਲਮ ਹੁੰਦਾ ਜੀ ਸਦਾ ਸੰਗੜਾ ਪੁੱਛਿਆ ਜਰਾ ਸਰੂ ਲਾਇਕਲਾ ਵੀ ਕੋਈ ਖੰਡਾਉਣੇ ਚਾਹੇ ਇਹ ਕਿੱਥੋਂ ਦਾ ਨਿਕੋਲੇ ਵੀ ਸਾਹ ਜਿੰਮਾ ਕਰਦੇ ਜਾਨਾ ਕਰਦੇ ਨਿਕਲੇ ਬਰਾਹ ਕੋਲੀ ਬੀਰੀ ਦੀ ਮੈਂ ਬਾਹਰ ਦਾ ਕਰਿਆ ਭਾਈ ਨੰਦਰੀ ਕਾ ਵੀ ਭਾਈ ਸੁਹਰਾਨ ਕਾਪ ਦੇ ਉੱਤੇ ਆ ਕੇ ਡੇਲੀ ਤੁਸੀਂ ਬਲਾਉਂਦੇ ਮੈਂ ਕਿਹਾ ਹੁਣ ਉਰੇ ਉਪਰੇ ਕਰਿਆ ਜਾਨਾ ਹਾਂਜੀ ਵੀਰ ਜਾਈ ਦੀ ਟੋਲ ਪਲਾਇਆ ਪਹੁੰਚੇ ਸੀ ਉਹਦੇ ਫ੍ਰੀ ਕਰਵਾਇਆ ਗਿਆ ਕੀ ਮਾਮਲਾ ਹੈ ਜੀ ਮੈਂ ਟੋਲ ਪਲਾਇਆ ਹੈਗਾ ਜੀ ਭਲਾਣਾ ਵਾਲਾ ਅੱਜ ਵੀ ਕਈ ਵਾਰ ਆਇਆ ਇੱਥੇ ਹੈ ਨਾ ਇਹ ਹਮੇਸ਼ਾ ਪਰੇਸ਼ਾਨ ਕਰਦੇ ਨੇ ਛਾਸਕੀ ਸੰਵਾਲੇ ਦੇ ਲੋਕਾਂ ਨੂੰ ਇੱਕ ਇਹਨਾਂ ਨੂੰ ਲਗ ਬੈਰੀਕੇਡ ਰੱਖਿਆ ਹੈ ਵੀ ਜਿੱਥੇ ਸੰਵਾਲੇ ਲੋਕਾਂ ਨੂੰ ਫੱਡੇ ਉਹ ਕਿਉਂਕਿ ਇਹਨਾਂ ਨੂੰ ਕੋਈ ਟੋਲ ਨਹੀਂ ਲੱਗਾ ਹੈਗਾ ਪਰ ਅੱਜ ਮੈਂ ਆ ਕੇ ਦੇਖਿਆ ਇੱਥੇ ਕੋਈ ਬੰਦਾ ਨਹੀਂ ਖੜਾ ਹੈਗਾ ਘੱਟੋ ਘੱਟ 15 ਮਤਲਬ ਸੌਰੀ 15 ਦਾ ਬੱਧਾ ਕਿਉਂਕਿ ਘੱਟੋ ਘੱਟ ਮੈਨੂੰ ਵੀ 5-7 ਮਿੰਟ ਖੜਨਾ ਪੈ ਗਿਆ ਤੇ ਕੋਈ ਨਾ ਆਇਆ ਫਿਰ ਉਹੀ ਜੁਰਮਾਨਾ ਕੀਤਾ ਬਾਕ ਵੀ ਇੱਕ ਜਿਹੜਾ ਮੇਨ ਹੈ ਜਿਹੜੇ ਸਮਰਾਲੇ ਲੋਕ ਜਿੱਥੇ ਨਿਕਲਦੇ ਨੇ ਉਹ ਰਸਤੇ ਤੇ ਇੱਕ ਬੰਦਾ ਜ਼ਰੂਰੀ ਯਾਤਨਾਤ ਰਹਿਣਾ ਹਰਦਾ ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ ਯੋ ਨੋ ਅੱਗੇ ਵੀ ਦੱਸਿਆ ਵੀ ਜਿੱਥੇ ਜੀ ਆਮ ਲੋਕਾਂ ਆਮ ਜਨਤਾ ਵਾਪੀ ਜਾਂਦੀ ਹੈ ਉੱਥੇ ਜੀ ਸਮਰਾਲੇ ਵਾਲਿਆਂ ਵਾਸਤੇ ਇੱਕ ਰਸਤਾ ਅਲੱਗ ਚਾਹੀਦਾ ਜਿੱਥੇ ਸਿਰਫ ਸਮਰਾਲੇ ਦੇ ਲੋਕ ਜਿਹੜੇ ਲੋਕਲ ਨੇ ਉਹ ਨਿਕਲਦੇ ਤੇ ਪਹਿਲਾਂ ਵੀ ਇੱਕ ਵਾਲਾ ਕੇ ਇਹਨਾਂ ਨੂੰ ਤੁਸੀਂ ਸਮਝਾਇਆ ਸੀਗਾ ਫ੍ਰੀ ਕਰਵਾਇਆ ਸੀ ਕਿਉਂ ਬਿਲਕੁਲ ਬਿਲਕੁਲ ਜੀ ਇਹਨੂੰ ਸਮਝਾਇਆ ਉਦੋਂ ਵੀ ਸਮਝਾਇਆ ਪਰ ਚਾਲੇ ਵਿਚਾਲੇ ਫੇਰ ਗਲਤੀ ਪੈ ਜਾਂਦੀ ਕਿਉਂ ਕਰ ਜਾਂਦੇ ਨੇ ਇਹ ਹਾਂ ਤੇ ਅੱਜ ਮੈਂ ਦੇਖਿਆ ਇਹਨਾਂ ਨੂੰ ਤੇ ਇਹਨਾਂ ਨੂੰ ਤਾੜਨਾ ਹੀ ਕੀਤੀ ਇਹ ਮੁੱਖੀ ਹੈ ਜੀ ਗਲਤੀ ਨਹੀਂ ਕਰਨੀ ਬੰਦਾ ਲਾਤਾ ਉਹਨਾਂ ਨੇ ਇੱਕ ਤੋਂ ਹੁਣ ਉਹ ਡਿਸਪੋਸਟ ਤਰ੍ਹਾਂ ਤਰੀਕੇ ਨਾਲ ਕੱਢਣ ਲੱਗੇ ਆ ਜਿਹੜੇ ਸੌਂਗ ਲੱਗੇ ਨੇ